ਵੀ ਐਂ ਹੁਣ ਸ਼ਰਮ ਜੀ ਮਹਿਸੂਸ ਨਹੀਂ ਹੁੰਦੀ ਜੀ?
ਨਹੀਂ ਸਰ, ਆਪਦੇ ਕੰਮ ਵਿੱਚ ਕੀ ਸ਼ਰਮ ਹੈ, ਸਾਨੂੰ ਕੋਈ ਸ਼ਰਮ ਮਹਿਸੂਸ ਨਹੀਂ ਹੁੰਦੀ ਸਰ। ਅਸੀਂ ਸਾਰਾ ਪਰਿਵਾਰ ਆਪਦੀ ਪੂਰੀ ਖੁਸ਼ੀ ਨਾਲ ਸਾਰਾ ਕੰਮ ਕਰਦੇ ਹਾਂ।
ਕੋਈ ਕਿਸੇ ਨੂੰ ਕੋਈ ਦਿੰਦਾ ਨਹੀਂ।
ਹਾਂ।
ਪਹਿਲਾ ਤਾਂ ਸ਼ਬਦ ਹੈ Punjabi ਦਾ ਵੀ ਕੋਈ ਕਿਸੇ ਨੂੰ ਕੋਈ ਦਿੰਦਾ ਤਾਂ ਹੈ ਨਹੀਂ ਨਾ।
ਕਈ ਵਾਰੀ ਨਾ ਲੋਕ ਮਨ ਜਾ ਤੋੜ ਦਿੰਦੇ ਆ, ਉਦੋਂ ਕਿਵੇਂ ਮਹਿਸੂਸ ਹੁੰਦਾ ਸੀ ਜੀ?
ਮਹਿਸੂਸ ਤਾਂ ਹੁੰਦਾ ਸੀ ਸਰ, ਰੋਡ ਤੇ ਖੜ ਕੇ ਕੰਮ ਕਰਨਾ ਬਹੁਤ ਜ਼ਿਆਦਾ ਫੀਲ ਹੁੰਦਾ ਸੀ।
ਸ਼ਰਮ ਅਸੀਂ ਜਦੋਂ ਵਿਦੇਸ਼ਾਂ ਚਲੇ ਜਾਂਦੇ ਉਦੋਂ ਨਹੀਂ ਮੰਨਦੇ।
ਹਾਂ।
ਆਂਧਰਾ ਪ੍ਰਦੇਸ਼ 'ਚ ਮੈਂ ਵੀਹ ਸਾਲ ਨੂੰ ਰਹਿ ਕੇ ਆਇਆ, ਪੰਦਰਾਂ ਸਾਲ ਮੈਂ ਇੱਕ ਘਰੇ ਸਰਵਿਸ ਕੀਤੀ ਆ। ਉੱਥੋਂ ਸੱਠ ਪੈਂਹਠ ਹਜ਼ਾਰ ਰੁਪਏ ਕਮਾਉਂਦੇ ਕਮਾਉਂਦੇ ਨੇ ਮੇਰੇ ਦਿਮਾਗ 'ਚ ਆਈ ਗੱਲ ਵੀ ਸੱਠ ਪੈਂਹਠ ਹਜ਼ਾਰ ਤਾਂ ਮੈਂ ਪੰਜਾਬ 'ਚ ਜਾ ਕੇ ਵੀ ਕਮਾ ਲੂੰਗਾ।
ਮੈਨੂੰ ਲੱਗਦਾ ਵੀ ਪੈਂਹਠ ਹਜ਼ਾਰ ਦੀ ਨੌਕਰੀ ਤਾਂ ਹੀ ਛੱਡੀ ਆ ਬਾਈ ਨੇ। ਹੁਣ ਜੇ ਤੁਸੀਂ ਲਾ ਲਓ ਹਿਸਾਬ ਵੀ ਜੇ ਪੈਂਹਠ ਨਹੀਂ ਤਾਂ ਪੈਂਹਠ ਵਰਗੇ ਜਿਹਦੇ ਨੇੜੇ ਤੇੜੇ ਪੈਸੇ ਬਣਦੇ ਆ ਤਾਂ ਹੀ ਬੰਦਾ ਕੰਮ ਕਰਦਾ।
ਦੋਨੇ।
ਤੇ ਐਂ ਤਾਂ ਨਹੀਂ ਕਦੇ ਵੀ ਭਾਬੀ ਵੱਧ ਕੰਮ ਲੈ ਲੈਂਦੀ ਹੈ?
ਨਹੀਂ ਜੀ ਨਹੀਂ, ਅਸੀਂ ਬਰਾਬਰ ਦਾ ਕੰਮ ਕਰਦੇ ਹਾਂ ਜੀ, ਕੋਈ ਚੱਕਰ ਹੀ ਨਹੀਂ ਸਾਡੇ ਵਿੱਚ ਇਹੋ ਜਿਹਾ।
ਕੰਮ ਕਰਨਾ ਮਿਹਣਾ ਨਹੀਂ ਹੈ, ਕੰਮ ਕਰਨਾ ਇੱਕ ਬਲ ਹੈ।
ਜੀ। ਜਿਵੇਂ ਨਾ ਹੁਣ ਇੱਥੇ ਇੱਕ ਬਾਬਾ ਆਇਆ ਸੀ ਤਾਂ ਮੈਂ ਸੁਣਿਆ ਵੀ ਉਹਨਾਂ ਨੇ ਵੀਹ ਰੁਪਏ ਦਿੱਤੇ ਤੇ ਤੁਸੀਂ ਉਹਨਾਂ ਨੂੰ ਫੁੱਲ ਖਾਣਾ ਦਿੱਤਾ, ਤੇ ਮੈਂ ਬਾਈ ਜੀ ਵੀ ਦੱਸਦੇ ਸੀ ਪਹਿਲਾਂ ਵੀ ਤੇਰਾਂ ਤੇਰਾਂ ਹੀ ਆ ਬਾਬੇ ਵਾਲੀਆਂ।
ਕਿਸੇ ਕੋਲ ਜਿੰਨੇ ਪੈਸੇ ਆ ਉਨੇ ਪੈਸਿਆਂ ਦੀ ਰੋਟੀ ਖਵਾ ਦਿੰਦੇ ਆ। ਕਿਸੇ ਕੋਲ ਦਸ ਰੁਪਏ ਜਾਂ ਵੀਹ ਰੁਪਏ ਜਾਂ ਦਸ ਰੁਪਏ ਘੱਟ, ਆਖਣਗੇ ਤੂੰ ਰੋਟੀ ਖਾ ਲੈ। ਬਾਬਾ ਦੀਪ ਸਿੰਘ ਨੂੰ ਮੰਨਣ ਵਾਲੇ ਬੰਦੇ, ਬਾਬਾ ਦੀਪ ਸਿੰਘ ਸਾਨੂੰ ਹੋਰ ਦੇਊਗਾ।
ਤੇ ਇੱਕ ਵਾਰੀ ਪੈਂਹਠ ਹਜ਼ਾਰ ਦੀ ਨੌਕਰੀ ਛੱਡ ਕੇ ਆਏ ਨਹੀਂ ਲੱਗਿਆ ਯਾਰ ਜੇ ਇੱਥੋਂ ਪੈਸੇ ਨਾ ਬਣੇ ਫੇਰ?
ਰੱਖਣਾ ਪੈਂਦਾ। ਨਹੀਂ, ਅਸੀਂ ਹੌਸਲਾ ਲੈ ਕੇ ਆਏ ਸੀ। ਮੈਂ
ਤਾਂ ਇਹ ਗੱਲ ਹੁੰਦੀ ਆ ਵੀ ਵੀ ਸ਼ਰਮ ਨਾ ਮੰਨੋ, ਜੇ ਕੰਮ ਕਰਨਾ ਤਾਂ ਕਾਹਦੀ ਸ਼ਰਮ।
ਇਹ ਗੁਰੂ ਗੋਬਿੰਦ ਸਿੰਘ ਦੇ ਵਾਕਈ ਸਿੱਖ ਹੈ ਤੇ ਵਾਕਈ ਹਰੇਕ ਗੱਲ ਇਹਨਾਂ ਦੀ ਸਿਫਤ ਮੈਂ ਜਿੰਨੀ ਕਰਨਾ ਅੱਜ ਓਨੀ ਥੋੜੀ ਹੈ।
ਚੈਨਲ Punjab Aala Podcast ਤੇ ਮੈਂ kulwinder aulakh ਹਾਜ਼ਰ ਹਾਂ ਇੱਕ ਹੋਰ ਜਾਣਕਾਰੀ ਦੇ ਨਾਲ। ਕਹਿੰਦੇ ਆ ਨਾ ਵੀ ਜਿਹਨੂੰ ਕੰਮ ਕਰਨ ਦਾ ਤਰੀਕਾ ਉਹਦਾ ਇੱਥੇ ਹੀ ਅਮਰੀਕਾ। ਅਸੀਂ ਪਹਿਲਾਂ ਵੀ ਤੁਹਾਨੂੰ ਇਹੋ ਜਿਹੀਆਂ ਪ੍ਰੇਰਨਾ ਵਾਲੀਆਂ ਉਹ ਬੰਦੇ ਦਿਖਾਏ ਆ ਵੀ ਜਿਹੜੇ ਕੰਮ ਦੇ ਵਿੱਚ ਸ਼ਰਮ ਨਹੀਂ ਮਹਿਸੂਸ ਕਰਦੇ। ਇੱਕ ਹੋਰ ਕਿੱਸਾ ਲੈ ਕੇ ਹਾਜ਼ਰ ਹਾਂ ਜ਼ਿਲ੍ਹਾ Shri muktsar sahib ਦੇ ਮੇਨ ਬਾਜ਼ਾਰ ਦੇ ਵਿੱਚ ਕੋਟਕਪੂਰਾ ਰੋਡ ਤੇ ਆ ਮੈਂ। ਇੱਥੇ ਬਾਈ ਜੀ ਆ ਸਾਡੇ ਸਰਦਾਰ, ਉਹਨਾਂ ਦੇ ਨਾਲ ਜਾਣਕਾਰੀ ਲੈਣੀ ਆ। ਉਹਨਾਂ ਨੇ ਨਾ ਆਪਦੇ ਮਤਲਬ ਕਿਸੇ ਹੋਰ ਨੂੰ ਲੈਣ ਦੀ ਬਜਾਏ, ਕੋਈ ਬੰਦਾ ਰੱਖਣ ਦੀ ਬਜਾਏ ਬਾਈ ਜੀ ਸਾਰੇ ਪਰਿਵਾਰ ਨੂੰ ਲਾ ਕੇ ਇੱਥੇ ਕੰਮ ਕਰਦੇ ਆ। ਆ ਜਿਹੜਾ ਇੱਥੇ ਕੰਮ ਚੱਲਦਾ ਵੇਖੀ ਜਾਂਦੇ ਹੋ ਤੁਸੀਂ, ਇਕੱਲੇ ਬਾਈ ਨਹੀਂ, ਇਹ ਬਾਈ ਦਾ ਪਰਿਵਾਰ ਆ ਸਾਰਾ। ਤੇ ਕਿਵੇਂ ਕੰਮ ਤੋਰਿਆ ਤੇ ਕਿਵੇਂ ਦੀ ਕਮਾਈ ਕਰੀ ਜਾਂਦੇ ਆ ਬਾਈ ਤੋਂ ਪੁੱਛਦੇ ਆ। ਤਾਂ ਬਾਈ ਜੀ ਸਭ ਤੋਂ ਪਹਿਲਾਂ ਆਪਣਾ ਨਾਂ ਦੱਸੋ ਤੇ ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਜੀ ਤੁਹਾਡੇ ਚੈਨਲ ਨੂੰ ਬਹੁਤ ਬਹੁਤ ਧੰਨਵਾਦ, ਤੁਸੀਂ ਆਏ, ਜੀ ਆਇਆਂ ਨੂੰ ਬਾਈ ਜੀ, ਅਤੇ ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਤੁਸੀਂ ਸਾਡੇ ਕੋਲੇ ਆਏ ਆ ਤੇ ਵਧੀਆ ਜੀ, ਬਹੁਤ ਵਧੀਆ ਰਿਸਪੌਂਸ ਆ ਸਾਡਾ, ਕੰਮ ਵਧੀਆ ਸਾਡਾ ਚੱਲ ਰਿਹਾ।
ਤੇ
ਬਾਈ ਜੀ ਕੰਮ ਬਹੁਤ ਵਧੀਆ ਚੱਲਦਾ, ਮੈਨੂੰ ਪਤਾ ਹੈ। ਤੇ ਇੱਕ ਨਾ ਮੈਂ ਐਂ ਸੁਣਦਾ ਹੁੰਨਾ, ਜਿਵੇਂ ਪਹਿਲਾਂ ਆਪਾਂ ਗੱਲਾਂ ਬਾਤਾਂ ਕੀਤੀਆਂ, ਤੇ ਬਾਈ ਜੀ ਪਹਿਲਾਂ ਐਂ ਦੱਸੋ ਵੀ ਆਹ ਦੋਵੇਂ ਬੀਬਾ ਜਿਹੜੇ ਆ ਉਹ ਮਤਲਬ ਤੁਹਾਡੀ ਕੀ ਹੈਗੇ ਨੇ? ਮਤਲਬ ਤੁਸੀਂ ਦੱਸਿਆ ਸੀ ਨਾ ਵੀ ਜਿਵੇਂ ਵੀ ਲੋਕ ਨਾ ਬਾਈ ਨੂੰ ਤਾਨੇ ਮਿਹਣੇ ਮਾਰਦੇ ਆ ਵੀ ਬਾਈ ਯਾਰ ਵੀ ਨਾਲ ਪਰਿਵਾਰ ਨੂੰ ਸਾਰੇ ਨੂੰ ਲੈ ਕੇ ਸੜਕ ਤੇ ਰੇਹੜੀ ਲਾਈ ਬੈਠੇ ਹੋ, ਵੀ ਨਾਲ ਘਰ ਵਾਲੀ ਨੂੰ ਕੰਮ ਤੇ ਲਾ ਲਿਆ, ਬਾਈ ਨੇ ਨਾਲ ਭੈਣ ਨੂੰ ਵੀ ਕੰਮ ਤੇ ਲਾ ਲਿਆ, ਠੀਕ ਹੈ, ਇੱਥੇ ਚਲਾਉਂਦੇ ਆ ਇਹ ਕੰਮ। ਤਾਂ ਬਾਈ ਕਹਿੰਦੇ ਵੀ ਸਾਨੂੰ ਪਹਿਲਾਂ ਮਿਹਣੇ ਮਾਰ ਮਾਰੇ ਲੋਕਾਂ ਨੇ ਬੜਾ, ਸਾਨੂੰ ਲੋਕਾਂ ਨੇ ਆਖਿਆ ਵੀ ਯਾਰ ਸ਼ਰਮ ਨਹੀਂ ਆਉਂਦੀ ਤੁਹਾਨੂੰ। ਬਾਈ ਕੀ ਗੱਲ ਸੀ ਫਿਰ, ਕਿਵੇਂ ਤੁਹਾਨੂੰ ਹੁਣ ਕਿਵੇਂ ਲੱਗਦਾ?
ਸ਼ਰਮ ਇਹ ਹੈ ਗੱਲ, ਕੋਈ ਕਿਸੇ ਨੂੰ ਕੋਈ ਦਿੰਦਾ ਨਹੀਂ।
ਹਾਂ
ਪਹਿਲਾ ਤਾਂ ਸ਼ਬਦ ਹੈ Punjabi ਦਾ ਵੀ ਕੋਈ ਕਿਸੇ ਨੂੰ ਕੋਈ ਦਿੰਦਾ ਤਾਂ ਹੈ ਨਹੀਂ ਨਾ।
ਹਾਂ
ਕੰਮ ਕਰਨਾ ਮਿਹਣਾ ਨਹੀਂ ਹੈ, ਕੰਮ ਕਰਨਾ ਇੱਕ ਬਲ ਹੈ।
ਹੂੰ
ਸ਼ਰਮ ਅਸੀਂ ਜਦੋਂ ਵਿਦੇਸ਼ਾਂ ਚਲੇ ਜਾਂਦੇ ਉਦੋਂ ਨਹੀਂ ਮੰਨਦੇ।
ਹਾਂ
ਜੇ ਅਸੀਂ ਇੱਥੇ ਕੰਮ ਕਰੀਏ ਨਾ ਤੇ ਪੰਜਾਬ 'ਚ ਸਾਨੂੰ ਪ੍ਰਵਾਸੀਆਂ ਦੀ ਲੋੜ ਨਹੀਂ ਹੈ।
ਹਾਂ
ਅਸੀਂ ਕੀ ਕੀਤਾ ਸੀ ਵੀ ਮਨ ਹੈਦਰਾਬਾਦ ਤੋਂ ਆਏ ਆ, ਆਂਧਰਾ ਪ੍ਰਦੇਸ਼ 'ਚ ਮੈਂ ਵੀਹ ਸਾਲ ਨੂੰ ਰਹਿ ਕੇ ਆਇਆ, ਪੰਦਰਾਂ ਸਾਲ ਮੈਂ ਇੱਕ ਘਰੇ ਸਰਵਿਸ ਕੀਤੀ ਆ। ਉੱਥੋਂ ਸੱਠ ਪੈਂਹਠ ਹਜ਼ਾਰ ਰੁਪਏ ਕਮਾਉਂਦੇ ਕਮਾਉਂਦੇ ਨੇ ਮੇਰੇ ਦਿਮਾਗ 'ਚ ਆਈ ਗੱਲ ਵੀ ਸੱਠ ਪੈਂਹਠ ਹਜ਼ਾਰ ਤਾਂ ਮੈਂ ਪੰਜਾਬ 'ਚ ਜਾ ਕੇ ਵੀ ਕਮਾ ਲੂੰਗਾ।
ਹਾਂ
ਚਲੋ ਉਦੋਂ ਨਹੀਂ ਪਤਾ ਸੀਗਾ। ਮੈਂ ਆਇਆ ਪਿਛਲੇ ਪਿਛਲੇ ਸਾਲ ਹੀ ਆਇਆ ਇੱਥੇ। ਆ ਕੇ ਅਸੀਂ ਸ਼ਰਧਾਈ ਦਾ ਕੰਮ ਕੀਤਾ। ਉਸ ਤੋਂ ਬਾਅਦ ਅਸੀਂ ਬੱਚਿਆਂ ਨੂੰ ਮੈਂ ਕਿਹਾ ਵੀ ਆਪਾਂ ਹੁਣ ਆਪ ਆਪਦਾ ਕੰਮ ਕਿਵੇਂ ਕਰੀਏ, ਕੋਈ ਹੋਰ ਕੰਮ ਕਰ ਲਈਏ ਨਾਲ ਨਾਲ।
ਹੂੰ
ਤੇ ਮੇਰੇ ਘਰ ਦੇ ਕਹਿੰਦੇ ਵੀ ਆਪਾਂ ਰੋਟੀ ਦਾ ਕੰਮ ਸ਼ੁਰੂ ਕਰ ਲਈਏ।
ਹੂੰ
ਮੈਂ ਕਿਹਾ ਵੀ ਚਲੋ ਆਪਾਂ ਕਰ ਲੈਂਦੇ ਕੰਮ ਸ਼ੁਰੂ। ਅਸੀਂ ਕੰਮ ਸ਼ੁਰੂ ਪਿਛਲੇ ਸਾਲ ਕੀਤਾ ਤਾਂ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ। ਅਸੀਂ ਸਰ੍ਹੋਂ ਦਾ ਸਾਗ ਮੱਕੀ ਦੀ ਰੋਟੀ ਤੋਂ ਸ਼ੁਰੂ ਕੀਤਾ ਸੀਗਾ। ਅਸੀਂ ਦੋਵਾਂ ਨੇ ਕੀਤਾ, ਫਿਰ ਉਹ ਭੈਣ ਨੂੰ ਨਾਲ ਲਾ ਲਿਆ, ਅਸੀਂ ਆਖਿਆ ਭੈਣ ਤੂੰ ਵੀ ਆ ਜਾ।
ਹੂੰ
ਪਰ ਅਸੀਂ ਸਾਰਿਆਂ ਨੂੰ ਇਹ ਸੰਦੇਸ਼ ਦਿੰਦੇ ਹਾਂ ਵੀਰ ਜੀ, ਸਾਰੇ ਪਰਿਵਾਰ ਕੰਮ ਕਰੋ। ਜੇ ਤੁਸੀਂ ਘਰੇ ਬੇਰੁਜ਼ਗਾਰ ਵਿਹਲੇ ਬੈਠੇ ਆ ਤੇ ਇਸ ਕਰਕੇ ਬੈਠੇ ਆ, ਤੁਸੀਂ ਸ਼ਰਮ ਮੰਨਦੇ ਇਸ ਗੱਲ ਦੀ।
ਹੂੰ
ਕੰਮ ਕਰਨਾ ਸ਼ਰਮ ਨਹੀਂ ਹੈ, ਕੰਮ ਕਰਨਾ ਇੱਕ ਬਲ ਹੈ।
ਬਿਲਕੁਲ।
ਤੇ
ਤੇ ਬਾਈ ਜਦੋਂ ਮਤਲਬ ਤੁਹਾਡੇ ਘਰਦਿਆਂ ਨੇ ਸਲਾਹ ਦਿੱਤੀ, ਆਮ ਕਰਕੇ ਬੰਦਾ ਜਦੋਂ ਘਰ ਵਾਲੀ ਕਹਦੇ ਵੀ ਆਪਾਂ ਆਹ ਕੰਮ ਕਰ ਲੈਨੇ ਆ, ਅਗਲਾ ਚੁੱਪ ਕਰ ਜਾਂਦਾ ਵੀ ਤੈਨੂੰ ਜ਼ਿਆਦਾ ਪਤਾ, ਬਹਿ ਜਾ ਚੁੱਪ ਕਰਕੇ। ਮਤਲਬ ਤੁਸੀਂ ਘਰ ਵਾਲੀ ਦੇ ਕਹਿਣ ਤੇ ਵੀ ਇੱਥੇ ਰੋਟੀ ਵਾਲਾ ਕੰਮ ਸ਼ੁਰੂ ਕਰ ਲਿਆ ਫਿਰ?
ਇਸ ਕਰਕੇ ਕਰ ਲਿਆ ਜੀ। ਅਸੀਂ ਨਾ ਕਹਿ ਇਹ ਗੱਲ ਸੋਚਦੇ ਹੁੰਦੇ ਆ ਵੀ ਆਪਦੇ ਘਰ ਵਾਲੀ ਨੂੰ ਅਸੀਂ ਰੋਟੀ ਪਕਾਉਣ ਲਾਵਾਂਗੇ ਰੋਡ ਦੇ ਉੱਤੇ।
ਹੂੰ
ਪਹਿਲਾਂ ਤੁਸੀਂ ਦੱਸੋ, ਬੇਰੁਜ਼ਗਾਰੀ ਵੱਧਦੀ ਤਾਂ ਅਸੀਂ ਕੰਮ ਨਹੀਂ ਕਰਦੇ।
ਹੂੰ
ਤੇ ਅਸੀਂ ਸਾਰਿਆਂ ਨੂੰ ਇਹ ਕਹਿੰਦੇ ਸਾਡਾ ਵਧੀਆ ਭੋਜਨ ਪੱਕਦਾ, ਜਿਹੜੇ ਸਾਡੇ ਤੋਂ ਭੋਜਨ ਖਾਂਦੇ ਆ ਉਹਨਾਂ ਨੂੰ ਪਤਾ ਸਾਡੇ ਭੋਜਨ ਦਾ ਕੀ ਸਵਾਦ ਆ। ਬਾਕੀ ਅਸੀਂ ਇਕੱਲਾ ਖਾਲਸਾ ਕਹਾਉਣਾ ਸੌਖਾ ਲੱਗਦਾ, ਪਰ ਖਾਲਸਾ ਬਣਨਾ ਬਹੁਤ ਔਖਾ। ਸਾਡੇ ਕੋਲੇ ਸਾਰੀਆਂ ਵੈਸ਼ਨੂੰ ਚੀਜ਼ਾਂ ਹੁੰਦੀਆਂ, ਸ਼ੁੱਧ ਵਧੀਆ ਚੀਜ਼ ਬਣਾ ਕੇ ਦਿੰਦੇ ਆ। ਤੇ ਸਾਡੇ ਕੋਲੇ ਪਰਿਵਾਰ ਫੈਮਲੀਆਂ ਬਹੁਤ ਆਉਂਦੇ ਆ ਅਤੇ ਘਰਾਂ ਦੇ ਵਿੱਚ ਵੀ ਸਾਡਾ ਖਾਣਾ ਜਾਂਦਾ ਯਾਨੀ ਕਿ ਪੱਕ ਕੇ।
ਬਾਈ ਕਹਿੰਦੇ ਨਾ ਵੀ ਬਿਲਕੁਲ ਖਾਲਸਾ ਨਾ ਤਾਂ ਸਾਰੀ ਚੀਜ਼ ਵੀ ਇੱਥੇ ਖਾਲਸੀ ਮਿਲਦੀ ਹੈ। ਤੇ ਇੱਧਰ ਬਾਈ ਜੀ ਦੀ ਧਰਮ ਪਤਨੀ ਹੈ, ਨਾਲ ਲੱਗੇ ਹੋਏ ਆ, ਇਹਨਾਂ ਨੇ ਸਲਾਹ ਦਿੱਤੀ ਸੀ ਵੀ ਆਪਾਂ ਰੋਟੀ ਦਾ ਕੰਮ ਸ਼ੁਰੂ ਕਰ ਲੈਨੇ ਆ। ਨਹੀਂ ਤਾਂ ਆਮ ਆਪਾਂ ਨੂੰ ਬੁੜੀਆਂ ਨੂੰ ਘਰੇ ਆਏ ਹੁੰਦਾ ਵੀ ਲੈ ਹੁਣ ਉੱਥੇ ਰੋਡ ਤੇ ਖੜ ਕੇ ਅਸੀਂ ਰੋਟੀਆਂ ਪਕਾਉਂਦੀਆਂ ਚੰਗੀਆਂ ਲੱਗਾਂਗੀਆਂ। ਤੇ ਨਾਲ ਇਹਨਾਂ ਦੀ ਜਿਹੜੀ ਭੈਣ ਹੈ, ਵੈਸੇ ਨਾ ਵੀ ਨਣਦ ਭਰਜਾਈਆਂ ਆਪਾਂ ਗੱਲ ਬਹੁਤ ਸੁਣਦੇ ਆ ਵੀ ਨਣਦ ਭਰਜਾਈਆਂ ਦੀ ਬਣਦੀ ਨਹੀਂ ਹੁੰਦੀ ਗੀ ਤੇ ਲੜਦੇ ਹੁੰਦੇ ਆ ਨਾ। ਇੱਥੇ ਤੁਸੀਂ ਵੇਖੋ ਇਹਨਾਂ ਦੇ ਵਿੱਚ ਕਿੰਨਾ ਸਹਿਯੋਗ ਹੈ। ਇਧਰ ਇਹ ਰੋਟੀ ਵੇਲ ਵੇਲ ਸਿੱਟੀ ਜਾਂਦੇ ਆ, ਰਾੜ ਕੇ ਪੱਕਦੀਆਂ। ਹੁਣੇ ਇੱਕ ਆਰਡਰ ਆਇਆ, ਪੰਜਾਹ ਸੱਠ ਫੁਲਕੇ ਭੇਜਣੇ ਆ ਤੇ ਟਿਫਨ ਸਰਵਿਸ ਵੀ ਦਿੰਦੇ ਆ। ਤਾਂ ਤੁਸੀਂ ਬਾਈ ਜੀ ਨੂੰ ਜਿਵੇਂ ਆਖਿਆ, ਕੀ ਲੱਗਦਾ ਜਿਵੇਂ ਰੋਡ ਤੇ ਮੈਂ ਬਾਈ ਜੀ ਨਾਲ ਵੀ ਗੱਲ ਕੀਤੀ ਵੀ ਐਂ ਹੁਣ ਸ਼ਰਮ ਜੀ ਮਹਿਸੂਸ ਨਹੀਂ ਹੁੰਦੀ ਜੀ?
ਨਹੀਂ ਸਰ, ਆਪਦੇ ਕੰਮ ਵਿੱਚ ਕੀ ਸ਼ਰਮ ਹੈ, ਸਾਨੂੰ ਕੋਈ ਸ਼ਰਮ ਮਹਿਸੂਸ ਨਹੀਂ ਹੁੰਦੀ ਸਰ। ਅਸੀਂ ਸਾਰਾ ਪਰਿਵਾਰ ਆਪਦੀ ਪੂਰੀ ਖੁਸ਼ੀ ਨਾਲ ਸਾਰਾ ਕੰਮ ਕਰਦੇ ਹਾਂ।
ਠੀਕ ਹੈ। ਤੇ ਜਦੋਂ ਤੁਸੀਂ ਸ਼ੁਰੂ ਕੀਤਾ ਸੀ ਕੰਮ, ਉਦੋਂ ਆਸੇ-ਪਾਸੇ ਕੀ ਸੁਣਨ ਨੂੰ ਮਿਲਦਾ ਸੀਗਾ? ਕਈ ਵਾਰੀ ਨਾ ਲੋਕ ਮਨ ਜਾ ਤੋੜ ਦਿੰਦੇ ਆ, ਉਦੋਂ ਕਿਵੇਂ ਮਹਿਸੂਸ ਹੁੰਦਾ ਸੀ ਜੀ?
ਮਹਿਸੂਸ ਤਾਂ ਹੁੰਦਾ ਸੀ ਸਰ, ਰੋਡ ਤੇ ਖੜ੍ਹ ਕੇ ਕੰਮ ਕਰਨਾ ਬਹੁਤ ਜ਼ਿਆਦਾ ਫੀਲ ਹੁੰਦਾ ਸੀ, ਪਰ ਇੱਕ ਵਾਰ ਸਾਨੂੰ ਸ਼ਰਮ ਮਹਿਸੂਸ ਹੋਈ ਸੀ, ਹੁਣ ਨਹੀਂ ਸਰ। ਹੁਣ ਤਾਂ ਸਾਡੇ ਕੋਲੇ ਬਹੁਤ ਫੈਮਲੀਆਂ ਆਉਂਦੀਆਂ, ਪੂਰਾ ਪਰਿਵਾਰ ਆ ਕੇ ਬਹਿ ਕੇ ਸਰ੍ਹੋਂ ਦਾ ਸਾਗ ਮੱਕੀ ਦੀ ਰੋਟੀ ਸਪੈਸ਼ਲ ਸਾਡੇ ਮਿਲਦੀ, ਉਹ ਖਾ ਕੇ ਜਾਂਦੇ ਆ, ਆਮ ਰੋਟੀ ਖਾ ਕੇ ਜਾਂਦੇ ਆ, ਬਹੁਤ ਖੁਸ਼ ਹੁੰਦੇ ਆ। ਸਾਨੂੰ ਐ ਨਹੀਂ ਲੱਗਦਾ ਵੀ ਸਾਡੇ ਕੋਲ ਜਿਹੜਾ ਚੱਲ ਕੇ ਆਇਆ ਸਾਡਾ ਗਾਹਕ ਆ, ਸਾਨੂੰ ਆਪਦੇ ਘਰ ਦੇ ਮੈਂਬਰ ਹੀ ਲੱਗਦੇ ਆ।
ਜੀ। ਤਾਂ ਹੁਣ ਜਦੋਂ ਤੁਸੀਂ ਇੱਥੇ ਪਕਾਉਣੇ ਆ, ਤੁਹਾਡਾ ਕਦੇ ਕੋਈ ਗਲੀ ਮੁਹੱਲੇ ਦਾ ਕੋਈ ਆਉਂਦਾ, ਕੋਈ ਦੂਰ ਨੇੜੇ ਆਉਂਦਾ, ਉਦੋਂ ਐ ਮਹਿਸੂਸ ਜਿਹਾ ਨਹੀਂ ਹੁੰਦਾ ਜੀ?
ਨਹੀਂ ਸਰ, ਕੋਈ ਸ਼ਰਮ ਮਹਿਸੂਸ ਨਹੀਂ ਹੁੰਦੀ ਸਰ। ਹੁਣ ਤਾਂ ਖੁਦ ਚੱਲ ਕੇ ਆਉਂਦੇ ਆ, ਅਸੀਂ ਪਿੰਡ 'ਚੋਂ ਚੱਲ ਕੇ ਆਏ ਹਾਂ ਸਰ, ਇੱਥੇ ਆ ਕੇ ਕੰਮ ਸ਼ੁਰੂ ਕੀਤਾ। ਹੁਣ ਜਿਹੜੇ ਪਿੰਡ 'ਚੋਂ ਵੀ ਚੱਲ ਕੇ ਆਉਂਦੇ, ਉਹ ਵੀ ਸਾਨੂੰ ਕਹਿੰਦੇ ਵੀ ਤੁਸੀਂ ਬਹੁਤ ਵਧੀਆ ਕੀਤਾ ਇੱਥੇ ਕੰਮ ਸ਼ੁਰੂ ਕਰਕੇ।
ਜੀ। ਤਾਂ ਇਹ ਗੱਲ ਹੁੰਦੀ ਆ ਵੀ ਵੀ ਸ਼ਰਮ ਨਾ ਮੰਨੋ, ਜੇ ਕੰਮ ਕਰਨਾ ਤਾਂ ਕਾਹਦੀ ਸ਼ਰਮ। ਤੇ ਇੱਕ ਤੁਹਾਨੂੰ ਐਂ ਲੱਗਿਆ ਵੀ ਰੋਟੀ ਟੁੱਕ ਆਉਂਦਾ, ਜਿਵੇਂ ਬਾਈ ਜੀ ਦੱਸਦੇ ਸੀ ਵੀ ਰੋਟੀ ਟੁੱਕ ਆਉਂਦਾ, ਇਹੀ ਕੰਮ ਸ਼ੁਰੂ ਕਰ ਲਿਆ ਵੀ ਹੋਰ ਕੋਈ ਕੰਮ ਨਹੀਂ ਸੀ ਆਉਂਦਾ, ਇਹਦੇ ਬਾਰੇ ਕੀ ਕਹੋਗੇ?
ਦੇਖੋ ਸਰ, ਘਰੇ ਵੀ ਤਾਂ ਆਪਾਂ ਰੋਟੀ ਬਣਾਉਂਦੇ ਹਾਂ, ਰੋਟੀ ਸਬਜ਼ੀ ਬਣਾਉਂਦੇ ਹਾਂ। ਜਿਹੜਾ ਕੰਮ ਆਪਾਂ ਨੂੰ ਆਉਂਦਾ, ਆਪਾਂ ਹੱਥ ਦੀ ਕਿਰਤ ਕਰਦੇ ਹਾਂ, ਉਸ 'ਚ ਕੋਈ ਸ਼ਰਮ ਨਹੀਂ ਗੀ। ਘਰੇ ਵੀ ਅਸੀਂ ਰੋਟੀ ਸਬਜ਼ੀ ਬਣਾਉਂਦੇ ਸੀ, ਇਸ ਕਰਕੇ ਮੈਂ ਇਹਨਾਂ ਨੂੰ ਕਿਹਾ ਵੀ ਆਪਾਂ ਆਪਣਾ ਢਾਬੇ ਦਾ ਕੰਮ ਸ਼ੁਰੂ ਕਰ ਲੈਂਦੇ ਹਾਂ। ਜਦੋਂ ਦਾ ਅਸੀਂ ਸ਼ੁਰੂ ਕੀਤਾ ਕੰਮ, ਬਹੁਤ ਵਧੀਆ ਰਿਸਪੌਂਸ ਮਿਲੀ ਜਾਂਦਾ ਸਰ ਸਾਨੂੰ।
ਜੀ। ਬਾਈ ਜੀ ਕਹਿੰਦੇ ਸੀ ਵੀ ਮੈਂ ਪੈਂਹਠ ਹਜ਼ਾਰ ਦੀ ਨੌਕਰੀ ਛੱਡ ਕੇ ਆਇਆ, ਤਾਂ ਮੈਨੂੰ ਲੱਗਦਾ ਵੀ ਪੈਂਹਠ ਹਜ਼ਾਰ ਦੀ ਨੌਕਰੀ ਤਾਂ ਹੀ ਛੱਡੀ ਆ ਬਾਈ ਨੇ। ਹੁਣ ਜੇ ਤੁਸੀਂ ਲਾ ਲਓ ਹਿਸਾਬ ਵੀ ਜੇ ਪੈਂਹਠ ਨਹੀਂ ਤਾਂ ਪੈਂਹਠ ਵਰਗੇ ਜਿਹਦੇ ਨੇੜੇ ਤੇੜੇ ਪੈਸੇ ਬਣਦੇ ਆ ਤਾਂ ਹੀ ਬੰਦਾ ਕੰਮ ਕਰਦਾ। ਤਾਂ ਇੱਥੇ ਉਹਨਾਂ ਦੇ ਭੈਣ ਜੀ ਆ, ਉਹਨਾਂ ਨਾਲ ਵੀ ਗੱਲ ਕਰ ਲਈਏ। ਤਾਂ ਭੈਣੇ ਕਿਵੇਂ ਲੱਗਦਾ ਭਾਬੀ ਦੇ ਨਾਲ ਰਲ ਕੇ ਕੰਮ ਕਰਨਾ?
ਬਹੁਤ ਵਧੀਆ ਸਰ ਲੱਗਦਾ ਸਾਨੂੰ। ਸਾਨੂੰ ਮਹਿਸੂਸ ਹੀ ਨਹੀਂ ਹੁੰਦਾ ਕਿ ਅਸੀਂ ਨਨਾਣ ਭਰਜਾਈ ਕੰਮ ਕਰਦੀਆਂ। ਸਾਨੂੰ ਐਂ ਲੱਗਦਾ ਕਿ ਅਸੀਂ ਭੈਣਾਂ ਹੀ ਕੰਮ ਕਰਦੀਆਂ ਦੋਨੇ।
ਤੇ ਐਂ ਤਾਂ ਨਹੀਂ ਕਦੇ ਵੀ ਭਾਬੀ ਵੱਧ ਕੰਮ ਲੈ ਲੈਂਦੀ ਹੈ?
ਨਹੀਂ ਜੀ ਨਹੀਂ, ਅਸੀਂ ਬਰਾਬਰ ਦਾ ਕੰਮ ਕਰਦੇ ਹਾਂ ਜੀ, ਕੋਈ ਚੱਕਰ ਹੀ ਨਹੀਂ ਸਾਡੇ ਵਿੱਚ ਇਹੋ ਜਿਹਾ। ਸਾਡੇ ਕਸਟਮਰ ਵੀ ਆਉਂਦੇ ਆ, ਅਸੀਂ ਉਹਨਾਂ ਨੂੰ ਕਸਟਮਰ ਸਮਝਦੇ ਹੀ ਨਹੀਂ, ਅਸੀਂ ਆਪਦੇ ਭੈਣ ਭਰਾ ਸਮਝ ਕੇ ਉਹਨਾਂ ਨੂੰ ਰੋਟੀ ਟੁੱਕ ਖਵਾਉਂਦੇ ਆ ਜੀ।
ਜੀ। ਜਿਵੇਂ ਨਾ ਹੁਣ ਇੱਥੇ ਇੱਕ ਬਾਬਾ ਆਇਆ ਸੀ, ਤਾਂ ਮੈਂ ਸੁਣਿਆ ਵੀ ਉਹਨਾਂ ਨੇ ਵੀਹ ਰੁਪਏ ਦਿੱਤੇ ਤੇ ਤੁਸੀਂ ਉਹਨਾਂ ਨੂੰ ਫੁੱਲ ਖਾਣਾ ਦਿੱਤਾ, ਤੇ ਮੈਂ ਬਾਈ ਜੀ ਵੀ ਦੱਸਦੇ ਸੀ ਪਹਿਲਾਂ ਵੀ ਤੇਰਾਂ ਤੇਰਾਂ ਹੀ ਆ ਬਾਬੇ ਵਾਲੀਆਂ, ਵੀ ਐਂ ਵੀ ਨਹੀਂ ਵੀ ਪੈਸੇ ਲੈ ਕੇ ਦੇਣਾ। ਵੀ ਕਈ ਵਾਰੀ ਪੰਜ ਸੱਤ ਗਾਹਕ ਤਾਂ ਗਾਹਕ ਨਹੀਂ ਕਹਿ ਸਕਦੇ ਵੀ ਲੋੜਵੰਦ ਨੂੰ ਇਹ ਕਹਿੰਦੇ ਵੀ ਅਸੀਂ ਦਸਵੰਧ ਹੀ ਕੱਢ ਦਿੰਦੇ ਆ ਯਾਰ। ਆ ਜਿਹੜੇ ਬਾਬਾ ਜੀ ਆਏ ਸੀ ਸਿਰਫ ਵੀਹ ਰੁਪਏ ਦਿੱਤੇ ਜੀ, ਕੀ ਗੱਲਬਾਤ ਸੀ ਜੀ?
ਹਾਂਜੀ ਸਰ, ਸਾਡੇ ਕੋਲ ਡੇਲੀ ਦੇ ਪੰਜ ਸੱਤ ਇਹੋ ਜਿਹੇ ਗਾਹਕ ਆਉਂਦੇ ਜਿਹੜੇ ਵਿਚਾਰੇ ਪੈਸਾ ਨਹੀਂ ਦੇ ਸਕਦੇ ਪਰ ਰੋਟੀ ਖਾਣਾ ਚਾਹੁੰਦੇ, ਉਹਨਾਂ ਨੂੰ ਅਸੀਂ ਇਸ ਤਰ੍ਹਾਂ ਹੀ ਫ੍ਰੀ 'ਚ ਹੀ ਸੇਵਾ ਸਮਝ ਕੇ ਖਵਾ ਦਿੰਦੇ ਹਾਂ।
ਹੂੰ।
ਤਾਂ ਉਹ ਵਧੀਆ ਲੱਗਦਾ ਜੀ ਤੁਹਾਨੂੰ?
ਹਾਂਜੀ ਹਾਂਜੀ ਸਰ, ਵਧੀਆ ਲੱਗਦਾ।
ਜੀ। ਤਾਂ ਜਿਹੜੇ ਇੱਥੇ ਅਹ, ਜਿਹੜੇ ਉਹ ਆਪਾਂ ਕਹਿੰਦੇ ਆ ਵੀ ਭਈਏ ਖੜੇ ਆ, ਇਹ ਵੀ ਕੋਈ ਮੈਨੂੰ ਨਹੀਂ ਬਾਹਲਾ ਤਾਂ ਕੋਈ ਦੋ ਹਜ਼ਾਰ ਪੱਚੀ ਸੌ ਰੁਪਿਆ ਦਿਹਾੜੀ ਬਣਾ ਕੇ ਜਾਂਦੇ ਆ। ਕੀ ਕਹਿਣਾ ਚਾਹੋਗੇ ਵੀ ਤੁਸੀਂ ਇੱਧਰ ਇੱਕ ਪਾਸੇ Punjabi, ਦੂਜੇ ਪਾਸੇ ਲੋਕ ਕਿੰਨਾ ਕੁ ਸਹਿਯੋਗ ਕਰਦੇ ਆ ਜੀ?
ਬਹੁਤ ਜ਼ਿਆਦਾ ਸਹਿਯੋਗ ਕਰਦੇ ਸਰ। ਸਾਨੂੰ ਤਾਂ ਸਾਰੇ ਇਹੀ ਸੁਣਨ ਨੂੰ ਮਿਲਦਾ ਵੀ ਜਿਹੜਾ ਵੀ ਇੱਥੇ ਰੋਟੀ ਖਾਣ ਆਉਂਦਾ ਇਹੀ ਗੱਲ ਕਹਿੰਦਾ ਵੀ ਤੁਸੀਂ ਬਹੁਤ ਵਧੀਆ ਕੀਤਾ ਆਪਦਾ ਰੋਟੀ ਦਾ ਕੰਮ ਸ਼ੁਰੂ ਕਰਕੇ। ਜਿਹੜਾ ਵੀ ਖਾ ਕੇ ਆਉਂਦਾ ਉਹ ਇਹ ਚੀਜ਼ ਨਹੀਂ ਕਹਿੰਦਾ ਵੀ ਅਸੀਂ ਢਾਬੇ ਤੇ ਬਹਿ ਕੇ ਰੋਟੀ ਖਾਧੀ ਹੈ। ਸਾਰੇ ਇਹੀ ਗੱਲ ਕਹਿੰਦੇ ਆ ਵੀ ਸਾਨੂੰ ਇਹੀ ਮਹਿਸੂਸ ਹੁੰਦਾ ਵੀ ਅਸੀਂ ਘਰ ਦੀ ਰੋਟੀ ਖਾਧੀ ਆ, ਘਰੇ ਬਹਿ ਕੇ ਖਾਣਾ ਖਾਧਾ।
ਜੀ ਬਿਲਕੁਲ, ਗਾਹਕ ਨੂੰ ਗਾਹਕ ਨਹੀਂ ਮਹਿਮਾਨ ਸਮਝ ਕੇ ਟਰੀਟ ਕੀਤਾ ਜਾਂਦਾ ਹੈ। ਮਹਿੰਗੇ ਹੋਟਲਾਂ ਦੀ ਚਮਕ ਦਮਕ ਤੇ ਬਿਲਡਿੰਗਾਂ ਹੀ ਵੱਡੀਆਂ ਹੁੰਦੀਆਂ, ਉੱਥੇ ਐਂ ਲੱਗਦਾ ਵੀ ਸੋਫੇ ਤੇ ਬਹਿ ਗਏ ਤੇ ਪਤਾ ਨਹੀਂ ਕਿੱਥੇ ਆ ਗਏ। ਆਹ ਜਿਹੜੀ ਚੀਜ਼ ਆ ਨਾ, ਆਹ ਜਿਹੜਾ ਤੁਸੀਂ ਪ- ਪੱਕਦਾ ਵੇਖਿਆ, ਇਹ ਘਰੇ ਪੱਕੀ ਜਾਂਦਾ ਹੈ। ਜਿਵੇਂ ਸਾਡੀਆਂ ਮਾਵਾਂ, ਭੈਣਾਂ, ਭਾਬੀਆਂ, ਚਾਚੀਆਂ, ਤਾਈਆਂ ਬਣਾਉਂਦੀਆਂ ਨਾ, ਇਹ ਵੀਰੋ ਉਵੇਂ ਬਣਦਾ ਇੱਥੇ, ਸਵਾਦ ਵੀ ਫੇਰ ਹੀ ਆਉਂਦਾ। ਬਸ ਥੋੜੀ ਜਿਹੀ ਗੱਲ ਆਪਾਂ ਬਾਈ ਨਾਲ ਕਰਾਂਗੇ, ਉਸ ਤੋਂ ਬਾਅਦ ਆਪਾਂ ਸਮਾਪਤ ਕਰਾਂਗੇ। ਬਾਈ ਜੀ, ਜਿਵੇਂ ਤੁਸੀਂ ਕਹਿੰਦੇ ਸੀ ਵੀ ਇੱਥੇ ਭਈਏ ਵੀ ਰੇਹੜੀ ਲਾਉਂਦੇ ਆ, ਆਪਾਂ ਉਹਨਾਂ ਦੀ ਵੀ ਕਿਰਤ ਦੀ ਸਤਿਕਾਰ ਕਰਦੇ ਆ ਬਾਈ, ਮਾੜਾ ਨਹੀਂ ਕਹਿੰਦੇ ਚਲੋ, ਪਰ ਉਹ ਵੀ ਵੀਰੋ ਦਿਹਾੜੀ ਬਣਾ ਕੇ ਜਾਂਦੇ ਆ, ਬਾਈ ਜੀ ਦੱਸਦੇ ਆ। ਤੇ Punjabi ਆ ਜਿਹੜੇ, ਉਹਨਾਂ ਨੂੰ ਵੀ ਕੰਮ ਕਰਨਾ ਚਾਹੀਦਾ, ਸ਼ਰਮ ਨਹੀਂ ਮੰਨਣੀ ਚਾਹੀਦੀ। ਕੀ ਕਹੋਗੇ?
ਅਸੀਂ ਕਹਿੰਦੇ ਜਿੰਨੇ ਵੀ ਫੈਮਲੀਆਂ ਵਿਹਲੀਆਂ ਬੈਠੀਆਂ ਜੀ, ਸਾਰਾ ਪੰਜਾਬ ਹੀ ਵਿਹਲਾ ਪਿਆ, ਰੋਡਾਂ ਤੇ ਪੈਸਾ ਪੰਜਾਬ ਦੇ।
ਹੂੰ
ਤੁਸੀਂ ਜਿੱਥੇ ਵੀ ਜਗ੍ਹਾ ਵਿਹਲੀ ਲੱਗਦੀ ਆ ਉੱਥੇ ਕਾਰੋਬਾਰ ਕੰਮ ਸ਼ੁਰੂ ਕਰੋ, ਕੋਈ ਛੋਟਾ ਕਰ ਲਓ, ਵੱਡਾ ਨਹੀਂ ਕਰਦੇ, ਇਨਵੈਸਟਮੈਂਟ ਛੋਟੀ ਕਰ ਲਓ, ਪਰ Punjab ਨੂੰ ਹੱਥ ਜੋੜ ਕੇ ਬੇਨਤੀ ਆ ਭਰਾਵੋ, ਕੰਮ ਲੱਗ ਜਾਓ, ਕੰਮ ਲੱਗ ਜਾਓ।
ਬਾਈ ਇੱਕ ਗੱਲ ਹੈ, ਜੇ ਰੇਹੜੀ ਲਾ ਲਾਂਗੇ ਰੋਡ ਤੇ, ਇੱਥੇ ਆ ਵੇਖੋ ਕਿੰਨਾ ਰਸ਼ ਹੈ, ਇੱਥੇ ਕਿਤੇ ਰੇਹੜੀ ਲੱਗੀ ਹੋਊਗੀ। ਕੀ ਕਹਿੰਦੇ ਹੋ ਵੀ ਕੋਈ ਰੇਹੜੀ ਲਾ ਲਓ, ਬੰਦਾ ਦਿਹਾੜੀ ਬਣਾਊ?
ਬਣਾਊਗਾ ਜੀ।
ਹੂੰ
ਦੁਨੀਆ ਤੇ ਕੋਈ ਵੀ ਚੀਜ਼ ਆ ਉਹ ਵੇਖਦੀ ਆ, ਇੱਕ ਹੌਸਲਾ ਰੱਖਣਾ ਪੈਂਦਾ।
ਇੱਕ ਵਾਰੀ ਪੈਂਹਠ ਹਜ਼ਾਰ ਦੀ ਨੌਕਰੀ ਛੱਡ ਕੇ ਆਏ ਨਹੀਂ ਲੱਗਿਆ ਯਾਰ ਜੇ ਇੱਥੋਂ ਪੈਸੇ ਨਾ ਬਣੇ ਫੇਰ?
ਨਹੀਂ, ਅਸੀਂ ਹੌਸਲਾ ਲੈ ਕੇ ਆਏ ਸੀ। ਮੈਂ ਸੰਤ ਬਾਬਾ ਬਲਵਿੰਦਰ ਸਿੰਘ ਕੋਲੇ ਸੱਚਖੰਡ ਹਜ਼ੂਰ ਸਾਹਿਬ ਰਹਿ ਕੇ ਆਇਆ, ਪਰ ਉਹਨਾਂ ਨੇ ਮੈਨੂੰ ਕਹਿ ਕੇ ਘੱਲਿਆ ਸੀਗਾ ਜਾ ਜਾ ਕੇ ਕੰਮ ਕਰ ਲੈ, ਤੇਰਾ ਕੰਮ ਵਾਧੂ ਚੱਲੂਗਾ, ਤੇ ਚੱਲਿਆ ਵੀ ਹੈ ਜੀ।
ਬਾਕੀ ਬਸ ਦਲੇਰੀ ਹੁੰਦੀ ਹੈ, ਕੰਮ ਇੱਕ ਵਾਰੀ ਸ਼ੁਰੂ ਕਰਨ ਦੀ ਗੱਲ ਹੁੰਦੀ ਹੈ ਤਾਂ ਕੰਮ ਬਹੁਤ ਚੱਲਦਾ ਹੈ। ਬਸ ਕੋਈ ਨਾ ਕੋਈ ਕੰਮ ਜ਼ਰੂਰ ਕਰੋ, ਜਿਵੇਂ ਆਹ ਪਰਿਵਾਰ ਰਲ ਕੇ ਕਰੀ ਜਾਂਦਾ ਨਾ ਸਾਰਾ, ਤਾਂ ਉਵੇਂ ਸ਼ਰਮ ਨਾ ਕਰੋ, ਉਵੇਂ ਰਲ ਕੇ ਕੰਮ ਕਰੋ। ਆਹ ਬੀਬੀਆਂ ਬਹੁਤ ਸੋਹਣਾ ਕੰਮ ਚਲਾਈ ਬੈਠੀਆਂ, ਅਸਲ ਵਿੱਚ ਇਹ ਬੀਬੀਆਂ ਦਾ ਚਲਾਇਆ ਹੋਇਆ ਕੰਮ ਹੈ। ਤੇ ਬਾਈ ਜੀ ਕਹਿੰਦੇ ਵੀ ਮੈਨੂੰ ਤਾਂ ਇਹ ਆ ਹੁਣ ਵੀ ਮੈਂ ਸਹਿਯੋਗ ਕਰਦਾ ਨਾਲ ਤੇ ਇਹ ਕੰਮ ਵਧੀਆ ਚੱਲੀ ਜਾਂਦਾ। ਵੈਸੇ ਤਾਂ ਕਹਿੰਦੇ ਵੀ ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ ਹੁੰਦੀ, ਪਰ ਇੱਕ ਬਾਪੂ ਜੀ ਖੜੇ ਆ, ਰੋਜ਼ ਦੇ ਇਹਨਾਂ ਦੇ ਗਾਹਕ ਆ, ਪੁੱਛ ਲਈਏ ਆਪਾਂ। ਬਾਪੂ ਜੀ, ਰੋਜ਼ ਲੈ ਕੇ ਜਾਂਦੇ ਹੋ ਖਾਣਾ?
ਬਾਈ ਜੀ, ਮੈਂ ਰੋਜ਼ਾਨਾ ਲੈ ਕੇ ਜਾਂਦਾ। ਨਾਲੇ ਮੈਂ ਜਿਹੜੀ ਨਾ ਇਹਨੂੰ ਆਪਣੀ ਧਰਮ ਦੀ ਭੈਣ ਬਣਾਇਆ ਹੋਇਆ, ਤੇ ਜਿਹੜੇ ਬਾਈ ਜੀ ਖਾਲਸਾ ਜੀ ਨਾ, ਇਹਨਾਂ ਦੀ ਸਿਫਤ ਮੈਂ ਜਿੰਨੀ ਕਰਨਾ ਉਨੀ ਥੋੜੀ ਹੈ।
ਹਾਂ।
ਦੂਜੀ ਗੱਲ ਹੈ, ਕਿਸੇ ਕੋਲ ਜਿੰਨੇ ਪੈਸੇ ਹੈ ਉਨੇ ਪੈਸਿਆਂ ਦੀ ਇਹ ਰੋਟੀ ਖਵਾ ਦਿੰਦੇ ਹੈ। ਕਿਸੇ ਕੋਲ ਦਸ ਰੁਪਏ ਜਾਂ ਵੀਹ ਰੁਪਏ ਜਾਂ ਦਸ ਰੁਪਏ ਘੱਟ, ਆਖਣਗੇ ਤੂੰ ਰੋਟੀ ਖਾ ਲੈ। ਬਾਬਾ ਦੀਪ ਸਿੰਘ ਨੂੰ ਮੰਨਣ ਵਾਲੇ ਬੰਦੇ, ਬਾਬਾ ਦੀਪ ਸਿੰਘ ਸਾਨੂੰ ਹੋਰ ਦੇਊਗਾ।
ਤੇ ਇਹ ਵਧੀਆ ਹਾਂ
ਦੂਜੀ ਗੱਲ, ਹਾਂ, ਇਹਨਾਂ ਦੀ ਸਿਫਤ ਮੈਂ ਜਿੰਨੀ ਕਰਨਾ ਉਨੀ ਥੋੜੀ। ਦੂਜੀ ਗੱਲ, ਅਸੀਂ ਇੱਕ ਕੁੜੀ ਦਾ ਮਕਾਨ ਬਣਾ ਕੇ ਦਿੱਤਾ, ਇਹਨਾਂ ਨੇ ਕੋਲੇ ਖੜ ਕੇ ਸਾਨੂੰ ਮਦਦ ਦਵਾਈ ਹੈ, ਉਹਨੂੰ ਆਪਣੀ ਧੀ ਸਮਝਿਆ। ਇਹਨਾਂ ਦੀ ਜਿੰਨੀ ਇਹਨਾਂ ਦੀ ਚੀਜ਼ਾਂ ਵੀ ਵਧੀਆ ਆਉਂਦੀਆਂ, ਉਹ ਵੀ ਆਪਣੀ ਇਮਾਨਦਾਰੀ ਨਾਲ ਕੰਮ ਕਰਦੇ ਆ, ਹਰੇਕ ਪੱਖੋਂ ਸਾਰੇ ਗੱਲੋਂ ਸਹੀ ਹੈ ਸਾਰੇ ਜਾਣੇ।
ਇਹਨਾਂ ਦੇ ਕੋਈ ਵੀ ਗੱਲ ਹੈ ਨਾ, ਇਹ ਗੁਰੂ ਗੋਬਿੰਦ ਸਿੰਘ ਦੇ ਵਾਕਈ ਸਿੱਖ ਹੈ ਤੇ ਵਾਕਈ ਹਰੇਕ ਗੱਲ ਇਹਨਾਂ ਦੀ ਸਿਫਤ ਮੈਂ ਜਿੰਨੀ ਕਰਨਾ ਅੱਜ ਓਨੀ ਥੋੜ੍ਹੀ ਹੈ, ਕਿਉਂਕਿ ਹਰੇਕ ਸਬਜ਼ੀ ਵਧੀਆ ਬਣਾਉਂਦੇ ਆ, ਸਾਗ ਵੀ ਬਣਾਉਂਦੇ ਆ। ਜਿਸ ਵੇਲੇ ਜਿਹਨਾਂ ਨੇ ਪਹਿਲਾ ਕੰਮ ਸ਼ੁਰੂ ਕੀਤਾ ਸੀ, ਮੱਕੀ ਦੀ ਰੋਟੀਆਂ ਤੋਂ ਕੰਮ ਸ਼ੁਰੂ ਕੀਤਾ ਸੀ ਤੇ ਸਰ੍ਹੋਂ ਦਾ ਸਾਗ। ਤੇ ਸਾਡੇ ਜਿੰਨੇ ਮੁਕਤਸਰ ਦੇ ਨਾਲ ਜਿੰਨੇ ਸਾਰੇ ਢਾਬੇ ਆ, ਸਾਰੇ ਦਾ ਕੰਮ ਥੋੜ੍ਹਾ ਥੋੜ੍ਹਾ ਉਰਜਾ ਹੋ ਗਿਆ, ਪਰ ਇੱਥੇ ਜ਼ਰੂਰ ਆਉਂਦੇ ਆ, ਕਿਉਂਕਿ ਇਹਨਾਂ ਦੀ ਜਿਹੜਾ ਇਹ ਹੋਟਲ ਹੈ ਨਾ, ਇੱਕ ਮੱਕੀ ਦੀ ਰੋਟੀ ਤੋਂ ਕੰਮ ਸ਼ੁਰੂ ਹੋਇਆ ਸੀਗਾ।
ਹਾਂ
ਉਸ ਤੋਂ ਪਹਿਲਾਂ ਇਹਨਾਂ ਨੇ ਕੰਮ ਇਹੀ ਕੰਮ ਸ਼ੁਰੂ ਕੀਤਾ ਜੀ।
ਹਾਂ, ਹੁਣ ਵਧੀਆ ਚੱਲਦਾ ਕੰਮ ਨਾ?
ਹਾਂਜੀ, ਬਹੁਤ ਹੀ ਵਧੀਆ। ਪਰ ਗੱਲ ਇਹ ਹੈ ਵੀ ਤੁਹਾਡੇ ਭਰਾਵਾਂ ਦੇ ਸਹਿਯੋਗ ਦੇ ਨਾਲ ਹੀ ਹੈ ਜੀ, ਇਹ ਸਾਨੂੰ ਸਹਿਯੋਗ ਮਿਲਦਾ ਰਿਹਾ, ਸ਼ਾਇਦ ਅਸੀਂ ਇਹ ਤੋਂ ਵੱਡਾ ਹੋਰ ਬਣਾਵਾਂਗੇ ਇਹਨੂੰ।
ਹਾਂ ਹਾਂ ਹਾਂ, ਬਿਲਕੁਲ, ਆਪਾਂ ਆਪ ਕਹਿੰਦੇ ਆ ਵੀ ਵਧੀਆ ਬਣੇ ਸਾਡਾ ਸਹਿਯੋਗ ਜਿਹੜੇ।
ਤੇ ਪਰ ਗੱਲ ਇਹ ਹੈ ਵੀ ਇੱਥੇ ਗੱਲ ਇਹ ਹੈ ਨਾ ਜੀ, ਇੱਥੇ ਸਾਫ ਸੁਥਰੀ ਕੋਈ ਮੀਟ ਨਹੀਂ ਬਣਦਾ, ਕੋਈ ਚਿਕਨ ਨਹੀਂ ਬਣਦਾ।
ਹਾਂਜੀ, ਹਾਂ
ਇੱਥੇ ਗੋਭੀ ਆਲੂ ਜਾਂ ਮੂੰਗੀ ਦੀ ਦਾਲ ਜਾਂ ਸਰੋਂ ਦਾ ਸਾਗ, ਇਹੀ ਚੀਜ਼ਾਂ ਬਣਦੀਆਂ ਜੀ।
ਹਾਂ
ਫਿਰ ਇੰਨੀ ਗੱਲ ਵੀ ਇਹਨਾਂ ਦੀ ਇਹ ਗੱਲ ਇਹ ਵੀ ਜਿੰਨੇ ਕੋਈ ਕਿਸੇ ਕੋਲ ਪੈਸੇ ਹੁੰਦੇ ਓਨੇ ਹੀ ਪੈਸੇ ਤੇ ਕਹਿੰਦੇ ਰੋਟੀ ਖਾ। ਕਈ ਵਾਰੀ ਕਹਿੰਦੇ ਤੂੰ ਐ ਕਰ ਯਾਰ, ਪੈਸੇ ਵੀ ਨਾ ਹੋਵੇ ਤੂੰ ਰੋਟੀ ਖਾ ਲਾ। ਤੇ ਮੈਨੂੰ ਤਾਂ ਇੱਥੇ ਤੱਕ ਸੰਜੋਗ ਦਿੱਤਾ, ਵਿਚਾਰੇ ਨਗਦ ਪੈਸੇ ਵੀ ਦੇ ਦਿੰਦੇ ਆ ਮੈਨੂੰ ਵੀ ਤੂੰ ਆ ਲੈ ਲੈ, ਕਿਉਂਕਿ ਇਹ ਇਹ ਵਿਚਾਰਾ ਬੰਦਾ ਇੰਨੀ ਮਿਹਨਤ ਵਾਲਾ ਬੰਦਾ ਵੀ ਜਿੰਨਾ ਕਹਿ ਲਈਏ ਉਹਨਾਂ ਆਪਦੇ ਬੱਚਿਆਂ ਦਾ ਵੀ ਢਿੱਡ ਪਾਲਦਾ ਤੇ ਹੋਰਾਂ ਦੇ ਬਾਰੇ ਵੀ ਇਹਦੀ ਜਿਹੜੀ ਸੋਚ ਆ ਅਮੀਰਾਂ ਵਾਲੀ ਹੈ।
ਹਾਂ
ਇਹ ਗਰੀਬ ਜ਼ਰੂਰ ਨਹੀਂ ਪਰ ਅਮੀਰ ਵੀ ਹੈ।
ਹਾਂ, ਬਿਲਕੁਲ, ਬਹੁਤ ਵਧੀਆ ਗੱਲਬਾਤ ਨਾ, ਮੈਨੂੰ ਲੱਗਦਾ ਵੀ ਹੋਰ ਕਿਸੇ ਗਾਹਕ ਨਾਲ ਗੱਲ ਕਰਨ ਦੀ ਲੋੜ ਨਹੀਂ। ਤੇ ਜਿਹੜੇ ਲੋਕ ਮਿਹਨਤ ਕਰਦੇ ਆ, ਹਮੇਸ਼ਾ ਹੀ ਸਾਡਾ ਉਹਨਾਂ ਦੇ ਨਾਲ ਸਹਿਯੋਗ ਇਸੇ ਤਰ੍ਹਾਂ ਬਣਿਆ ਰਹੂਗਾ। ਤਾਂ ਬਾਈ ਜੀ, ਸਾਡੀ ਦਿਲੋਂ ਇਹ ਅਸੀਂ ਅਰਦਾਸ ਕਰਦੇ ਹਾਂ ਵੀ ਤੁਹਾਡੇ ਕੰਮ ਦੇ ਵਿੱਚ ਵਾਧਾ ਹੋਵੇ, ਤਰੱਕੀ ਹੋਵੇ। ਬਾਈ ਜੀ ਦਾ ਨੰਬਰ ਸਕਰੀਨ ਦੇ ਉੱਪਰ ਆ ਗਿਆ। ਜ਼ਿਲ੍ਹਾ Shri muktsar sahib ਦਾ ਕੇ ਕੇ ਰੋਡ ਹੈ। ਇੱਥੇ ਇਹ ਛੋਟਾ ਜਿਹਾ ਇੱਕ ਤਰ੍ਹਾਂ ਦਾ ਪਰਿਵਾਰ ਦਾ ਢਾਬਾ ਪਰਿਵਾਰਾਂ ਵਾਸਤੇ ਹੀ ਹੈ, ਆ ਕੇ ਜ਼ਰੂਰ ਖਾਓ। ਤੇ ਜੇ ਪੈਕਿੰਗ ਕਰਵਾ ਕੇ ਲੈ ਕੇ ਜਾਣੀ ਹੈ, ਉਹ ਵੀ ਅਵੇਲੇਬਲ ਹੈ। ਟਿਫਨ ਸਰਵਿਸ ਵੀ ਇਹ ਘਰਾਂ ਦੇ ਵਿੱਚ ਦਿੰਦੇ ਆ। ਤੁਹਾਨੂੰ ਐਂ ਲੱਗੂਗਾ ਵੀ ਜਿਵੇਂ ਘਰੋਂ ਹੀ ਆਇਆ ਖਾਣਾ, ਤੇ ਘਰੇ ਖਾਓਗੇ ਤਾਂ ਵੀ ਸਵਾਦ, ਇੱਥੇ ਬਹਿ ਕੇ ਵੀ ਖਾ ਲਓਗੇ ਤਾਂ ਬਾਈ ਕੋਲੇ ਜਗ੍ਹਾ ਵੀ ਹੈਗੀ ਹੈ। ਤਾਂ ਬਾਈ ਜੀ, ਇਹ ਗੱਲਾਂ ਬਾਤਾਂ ਕੀਤੀਆਂ, ਜਾਣਕਾਰੀ ਦਿੱਤੀ, ਬਹੁਤ ਬਹੁਤ ਧੰਨਵਾਦ
ਜੀ ਆਇਆਂ ਨੂੰ ਜੀ, ਧੰਨਵਾਦ।
ਜੀ। ਚੈਨਲ Punjab Aala Podcast ਦੀ ਇਹ ਪ੍ਰੇਰਣਾ ਦੀ ਇੱਕ ਸਟੋਰੀ ਤੁਹਾਨੂੰ ਕਿਵੇਂ ਲੱਗੀ, ਇਹ ਪ੍ਰਤੀਕਿਰਿਆ ਸਾਡੇ ਤੱਕ ਜ਼ਰੂਰ ਪਹੁੰਚਾਉਣਾ। ਤੇ ਬਾਈ ਹੋਰਾਂ ਦੇ ਪੂਰੇ ਪਰਿਵਾਰ ਦੀ, ਇਹਨਾਂ ਦੋਵਾਂ ਨਣਦ ਭਰਜਾਈ ਦੀ ਤੇ ਬਾਈ ਹੋਰਾਂ ਦੀ ਹੌਸਲਾ ਅਫਜ਼ਾਈ ਵਾਸਤੇ ਵੀਡੀਓ ਜ਼ਰੂਰ ਸ਼ੇਅਰ ਕਰਿਓ, ਬਾਕੀਆਂ ਤੱਕ ਵੀ ਪਹੁੰਚਾਇਓ ਵੀ ਐਂ ਨਾ ਸੋਚੋ ਕੰਮ ਛੋਟਾ ਜਾਂ ਵੱਡਾ, ਕੰਮ ਛੋਟਾ ਵੱਡਾ ਨਹੀਂ ਵੀਰੋ, ਕਮਾਈ ਵੱਡੀ ਹੁੰਦੀ ਹੈ, ਕਾਰਜ ਵੱਡਾ ਹੁੰਦਾ। ਤੁਸੀਂ ਕਮਾਈ ਕਰਨ ਵਾਲੇ ਬਣੋ, ਪੈਸਾ ਜ਼ਰੂਰ ਆਊਗਾ। ਤਾਂ ਚੈਨਲ Punjab Aala Podcast ਤੋਂ ਕੈਮਰਾਮੈਨ ਸੁਖਪ੍ਰੀਤ ਔਲਖ ਦੇ ਨਾਲ ਮੈਨੂੰ kulwinder aulakh ਨੂੰ ਦਿਓ ਆਗਿਆ, ਧੰਨਵਾਦ।